ਡਗਮਗ ਛਾਡਿ ਰੇ ਮਨ ਬਾਉਰਾ, ਅਬ ਤਉ ਜਰੇ ਮਰੇ ਸਿੱਧ ਪਾਈਐ, ਲੀਨੋ ਹਾਥ ਸੰਧੌਰਾ। ਇੰਜ ਕਹਿ ਲਵੋ ਜਿਵੇਂ ਇਸਤਰੀ ਸਤੀ ਹੋਣ ਵਾਲੀ ਹੱਥ ਦੇ ਉੱਪਰ ਨਾਰੀਅਲ ਰੱਖ ਕੇ ਅੱਗ ਦੇ ਵਿੱਚ ਬੈਠ ਜਾਂਦੀ ਹੈ, ਤੈਨੂੰ ਵੀ ਸਿਰ ਤਲੀ ਤੇ ਧਰ ਕੇ ਤੇ ਸੱਚ ਦੇ ਨਾਲ ਖੜ ਕੇ ਜੂਝਣਾ ਪਵੇਗਾ। ਤੇ ਜਾਉ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ ਸਿਰ ਦੀਜੈ ਕਾਣ ਨਾ ਕੀਜੈ। ਇਹ ਸਿਰਫ ਜੰਗਾਂ ਦੇ ਵਿੱਚ ਹੀ ਨਹੀਂ ਕੰਮ ਆਉਂਦਾ ਨਾਰਾ, ਇਹ ਇਹ ਆਪਣੇ ਘਰਾਂ ਦੇ ਵਿੱਚ ਵੀ ਨਾਰਾ ਕੰਮ ਆਉਂਦਾ ਏ। ਸਾਡੇ ਰਿਸ਼ਤੇਦਾਰ ਕਹਿ ਸਕਦੇ ਨੇ, ਭਲਿਆ ਅਸੀਂ ਤਾਂ ਡੀਜੇ ਵਜਾਉਣਾ ਏ, ਅਸੀਂ ਤਾਂ ਸ਼ਰਾਬਾਂ ਵਰਤਾਉਣੀਆਂ ਨੇ, ਉਦੋਂ ਸਿਰ ਤਲੀ ਦੇ ਉੱਪਰ ਰੱਖ, ਉਦੋਂ ਕਹਿ ਆਉਣਾ ਤੁਸੀਂ ਵਿਆਹ ਦੇ ਵਿੱਚ ਆਓ, ਨਹੀਂ ਆਉਣਾ ਨਾ ਆਓ, ਪਰ ਮੈਂ ਸ਼ਰਾਬ ਵਿਆਹ ਦੇ ਵਿੱਚ ਨਹੀਂ ਵਰਤਣ ਦੇਣੀ। ਇਹਨੂੰ ਕਹਿੰਦੇ ਨੇ ਜਾਓ ਤਉ ਪ੍ਰੇਮ ਖੇਲਣ ਕਾ ਚਾਓ, ਇਹਨੂੰ ਕਹਿੰਦੇ ਨੇ। ਇੱਦਾਂ ਦੇ ਪੱਖ ਬੜੇ ਨੇ ਸਾਡੇ ਘਰਾਂ ਦੇ ਵਿੱਚ। ਜਦੋਂ ਕਿਤੇ ਪੁੱਤਰ ਦਾ ਜਨਮ ਹੋਵੇ ਤੇ ਸਾਨੂੰ ਸ਼ਰੀਕੇਦਾਰ ਰਿਸ਼ਤੇਦਾਰ ਕਹਿ ਸਕਦੇ ਨੇ ਕਿ ਭਾਈ ਘਰ ਦੇ ਵਿੱਚ ਡੀਜੇ ਵਜਾ ਲਵੋ, ਕੋਈ ਗਾਣੇ ਟਪੂਸੀਆਂ ਚਲਾ ਲਵੋ, ਅਸੀਂ ਨਹੀਂ ਵਜਾਉਣ ਦੇਣੇ। ਇੱਥੇ ਕਿਹਾ ਜਾ ਸਕਦਾ ਜਾਓ ਤਉ ਪ੍ਰੇਮ ਖੇਲਣ ਕਾ ਚਾਓ। ਕੋਈ ਘਰ ਦੇ ਵਿੱਚ ਮਰਗ ਹੋ ਗਈ ਹੈ, ਲੋਕੀ ਆਖ ਸਕਦੇ ਨੇ ਮੁਰਦੇ ਨੂੰ ਮੱਥਾ ਟੇਕੋ, ਜੇ ਤਾਂ ਤੱਤ ਗੁਰਮਤਿ ਦੀ ਸੋਝੀ ਰੱਖਦੇ ਹੋ ਉਦੋਂ ਕਹਿ ਦਿਆ ਕਰੋ ਜਾਓ ਤਉ ਪ੍ਰੇਮ ਖੇਲਣ ਕਾ ਚਾਓ, ਮੁਰਦੇ ਨੂੰ ਮੱਥਾ ਨਹੀਂ ਟੇਕਣ ਦੇਣਾ ਉਦੋਂ ਅਸੀਂ। ਇਹ ਹੈ ਜਾਓ ਤਉ ਪ੍ਰੇਮ ਖੇਲਣ ਕਾ ਚਾਓ। ਇੱਥੇ ਤਾਂ ਵਰਤਣੇ ਇਹ ਪੰਕਤੀਆਂ, ਹੋਰ ਕਿੱਥੇ? ਹੋਰ ਜੰਗ ਦੇ ਮੈਦਾਨ 'ਚ ਥੋੜ੍ਹਾ ਵਰਤਣੇ ਆ, ਇਹੀ ਸਿਰ ਲਾ ਕੇ ਤਲੀ ਤਲੀ ਤੇ ਰੱਖ ਲਵੋ। ਅੱਜ ਸਿਰ ਲਾਉਣ ਦੀ ਲੋੜ ਨਹੀਂ, ਸਿਰ ਵਰਤਣ ਦੀ ਲੋੜ ਹੈ। ਸਿਰ ਵਰਤਣੇ ਪੈਣਗੇ ਸਾਨੂੰ। ਜੇ ਲੋਕੀ ਕਹਿ ਸਕਦੇ ਨੇ ਕਿ ਮੁਰਦੇ ਦੇ ਵੇਲੇ ਘੜੇ ਭੰਨਣੇ ਨੇ, ਤੇ ਸਾਨੂੰ ਕੋਈ ਲੋੜ ਨਹੀਂ ਘੜੇ ਭੰਨਣ ਦੀ। ਤੱਤ ਗੁਰਮਤਿ ਵਾਲੇ ਸੱਜਣ ਇੱਦਾਂ ਨਹੀਂ ਕਰਦੇ ਹੁੰਦੇ। ਉਦੋਂ ਕਹਿ ਦਿਆ ਕਰੋ ਨਾ ਤੇ ਮੁਰਦੇ ਨੂੰ ਮੱਥਾ ਟੇਕਣਾ ਏ, ਨਾ ਘੜਾ ਭੰਨਣਾ ਏ, ਨਾ ਅੱਧ ਜਾ ਕੇ ਉਹਨੂੰ ਮੋੜਾ ਹੀ ਦੇਣਾ ਏ। ਮੈਂ ਇੱਕ ਦੋ ਸੱਜਣਾਂ ਨੂੰ ਪੁੱਛ ਲਿਆ, ਮਰਗ ਉਹਦੀ ਲਈ ਜਾਂਦੇ ਨੇ ਅਰਥੀ, ਰਸਤੇ 'ਚ ਜਾ ਕੇ ਉਹਨੂੰ ਪੁੱਛ ਲਿਆ ਉਹਨੂੰ, ਉਹ ਖੜਾ ਕੇ ਨਾ ਉਹਨੂੰ ਐਂ ਕਰਕੇ ਚੱਕਰ ਜਿਹਾ ਘੁਮਾਤਾ, ਸਿਰ ਵਾਲੇ ਪਾਸੇ ਲੱਤਾਂ ਦੇ ਲੱਤਾਂ ਵਾਲੇ ਪਾਸੇ ਸਿਰ ਕਰ ਦਿੱਤਾ। ਮੈਂ ਪੁੱਛ ਲਿਆ, ਮੈਂ ਕਿਹਾ ਤੁਸੀਂ ਇੱਦਾਂ ਕਿਉਂ ਕਰਦੇ ਹੋ, ਕੀ ਰਿਵਾਜ ਹੈ ਅੱਜ ਕੱਲ੍ਹ ਦੇ, ਇਹ ਕਿਉਂ ਕਰਦੇ ਹੋ? ਕਹਿੰਦੇ ਜਿਹੜਾ ਮੁਰਦਾ ਮਰ ਚੁੱਕਾ ਹੈ ਉਹਨੂੰ ਅਸੀਂ ਰਸਤਾ ਭੁਲਾਉਣ ਵਾਸਤੇ ਉਹਦਾ ਚੱਕਰ ਕਢਾ ਦਈਦਾ ਕਿ ਰਸਤਾ ਭੁੱਲ ਜੇ। ਅੱਛਾ, ਜਿਹੜਾ ਅੱਸੀ ਸਾਲ ਨੱਬੇ ਸਾਲ ਤੁਹਾਡੇ ਘਰੇ ਰਿਹਾ ਉਹ ਰਸਤਾ ਭੁੱਲ ਜੂ ਤੁਹਾਡੇ ਇੱਕ ਚੱਕਰ ਨਾਲ ਹੀ। ਉਹ ਤੁਹਾਨੂੰ ਨਾ ਰਸਤੇ ਭੁਲਾ ਕੇ ਭਜਾ ਦੇਵੇ ਤੁਹਾਨੂੰ, ਤੁਸੀਂ ਬਚ ਜਾਓ। ਹੋਰ ਹੀ ਪੁੱਠੇ ਕੰਮ ਸਾਡੇ ਸਮਾਜ ਦੇ ਲੋਕਾਂ ਦੇ ਵਿੱਚ। ਅੱਜ ਜਾ ਕੇ ਉਹਦੇ ਲੱਤਾਂ ਵਾਲੇ ਪਾਸੇ ਸਿਰ ਕਰ ਦੇਣਾ, ਸਿਰ ਵਾਲੇ ਪਾਸੇ ਲੱਤਾਂ, ਇਹ ਪਖੰਡ ਨਹੀਂ ਕਰਨ ਦੇਣਾ। ਇਹ ਵੀ ਇੱਕ ਤਰ੍ਹਾਂ ਦਾ ਤੁਸੀਂ ਸਿੱਖ ਰਹਿਤ ਮਰਿਆਦਾ ਪੜ੍ਹ ਲਵੋ, ਉਹਦੇ ਵਿੱਚ ਬਕਾਇਦਾ ਇਹ ਗੱਲਾਂ ਲਿਖੀਆਂ ਹੋਈਆਂ ਨੇ ਕਿ ਮੁਰਦੇ ਨੂੰ ਘੁਮਾਉਣਾ ਨਹੀਂ ਹੈ, ਉੱਥੇ ਘੜਾ ਨਹੀਂ ਭੰਨਣਾ, ਉੱਥੇ ਗੱਲਾਂ ਲਿਖੀਆਂ ਹੋਈਆਂ ਨੇ ਸਪਸ਼ਟ। ਇੱਥੇ ਤਾਂ ਵਰਤਨੇ ਅਸੀਂ ਇਹ ਪ੍ਰਮਾਣ, ਜਾਓ ਤਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ।